ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਾਰੇ ਪੰਜਾਬੀਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਸਾਥੀਓ, ਕੁਝ ਦਿਨ ਪਹਿਲਾਂ Punjab ਦੇ ਵਿੱਚ ਮਾਈਨਿੰਗ ਦੀਆਂ ਖੱਡਾਂ ਦੀ ਬੋਲੀ ਹੋਈ ਸੀਗੀ। ਉਹਦੇ ਵਿੱਚ ਜੋ ਕੁਝ ਹੋਇਆ ਤੁਸੀਂ ਸਾਰਿਆਂ ਨੇ ਦੇਖਿਆ। ਲਗਾਤਾਰ ਵਿਧਾਨ ਸਭਾ ਦੇ ਵਿੱਚ ਹੰਗਾਮਾ ਵੀ ਹੁੰਦਾ ਰਿਹਾ। ਆਸ ਸੀਗੀ ਕਿ Punjab ਸਰਕਾਰ ਇਹ ਸਭ ਤੋਂ ਕੁਝ ਸਬਕ ਲਏਗੀ ਤੇ ਅੱਗੇ ਨੂੰ ਕੁਝ ਸੁਧਾਰ ਕਰੇਗੀ, ਪਰ ਕੱਲ ਫਿਰ ਤੋਂ Punjab ਸਰਕਾਰ ਨੇ ਸੂਬੇ ਦੇ ਵਿੱਚ ਤਰਤਾਲੀ ਖੱਡਾਂ ਦੀ ਬੋਲੀ ਕੀਤੀ ਹੈ ਤੇ ਉਸ ਬੋਲੀ ਦੇ ਜੋ ਅੰਕੜੇ ਨੇ ਉਹ ਇਹ ਗੱਲ ਆਪਣੇ ਆਪ ਦੱਸ ਰਹੇ ਨੇ ਕਿ Punjab ਸਰਕਾਰ ਨੇ ਕੋਈ ਸਬਕ ਨਹੀਂ ਲਿਆ ਤੇ Punjab ਸਰਕਾਰ ਨੇ ਆਪਣੀ ਇਹੀ ਨੀਤੀ ਬਣਾ ਲਈ ਹੈ ਕਿ ਇਸੇ ਤਰੀਕੇ ਦੇ ਨਾਲ ਮਾਈਨਿੰਗ ਮਾਫੀਆ ਨੂੰ, ਸਿਆਸੀ ਮਾਫੀਆ ਨੂੰ ਮਾਈਨਿੰਗ ਦੇ ਧੰਦੇ ਦੇ ਉੱਪਰ ਕਾਬਜ਼ ਕਰਾ ਕੇ Punjab ਸਰਕਾਰ ਨੇ ਜਿਹੜਾ ਕੰਮ ਚਲਾਉਣਾ ਹੈ। ਇਹ ਅੰਕੜੇ ਜਿਹੜੇ ਹੈ ਉਸ ਗੱਲ ਨੂੰ ਸਾਬਤ ਕਰਦੇ ਨੇ ਕਿ ਕੋਈ ਵੀ ਜਿਹੜਾ ਸਬਕ ਹੈ ਉਹ ਸਰਕਾਰ ਨੇ ਨਹੀਂ ਲਿਆ ਪਿਛਲੇ ਘਟਨਾਕ੍ਰਮ। ਜੇ ਅਸੀਂ ਕੱਲ ਹੋਈ ਤਰਤਾਲੀ ਖੱਡਾਂ ਦੀ ਬੋਲੀ ਦੇ ਅੰਕੜਿਆਂ ਤੇ ਨਜ਼ਰ ਮਾਰੀਏ ਤੇ ਤਰਤਾਲੀ ਖੱਡਾਂ ਦੇ ਵਿੱਚੋਂ ਲਗਭਗ ਉਨੱਤੀ ਲੱਖ ਟਨ ਜਿਹੜਾ ਮਟੀਰੀਅਲ ਹੈ ਮਾਈਨ ਹੋ ਕੇ ਨਿਕਲਣਾ ਹੈ ਤੇ ਇਸ ਉਨੱਤੀ ਲੱਖ ਟਨ ਮਟੀਰੀਅਲ ਦੀ ਜਿਹੜੀ ਬੋਲੀ ਹੈ ਉਹ ਸਰਕਾਰ ਨੇ ਦੋ ਸੌ ਛੇ ਕਰੋੜ ਰੁਪਏ ਦੇ ਵਿੱਚ ਕੀਤੀ ਹੈ। ਸਾਥੀਓ, ਜੇ ਦੋ ਸੌ ਛੇ ਕਰੋੜ ਨੂੰ ਅਸੀਂ ਉਨੱਤੀ ਲੱਖ ਨਾਲ ਭਾਗ ਕਰਕੇ ਪ੍ਰਤੀ ਟਨ ਜਿਹੜੀ ਕੀਮਤ ਕੱਢ ਲਈਏ, ਉਹ ਸੱਤ ਸੌ ਦਸ ਰੁਪਏ ਪ੍ਰਤੀ ਟਨ ਕੀਮਤ ਬਣਦੀ ਹੈ, ਜਿਹਦੇ ਵਿੱਚ ਐਨਵਾਇਰਮੈਂਟ ਫੰਡ ਜਿਹੜਾ ਉਹ ਅਲੱਗ ਤੋਂ ਜੁੜਨਾ ਹੈ, ਡਿਸਟ੍ਰਿਕਟ ਮਿਨਰਲ ਫਾਊਂਡੇਸ਼ਨ ਫੰਡ ਜਿਹੜਾ ਉਹ ਅਲੱਗ ਤੋਂ ਜੁੜਨਾ ਹੈ, ਕਈ ਤਰ੍ਹਾਂ ਦੇ ਹੋਰ ਖਰਚੇ ਵੀ ਜੁੜਨੇ ਨੇ ਤੇ ਪਲੱਸ ਲਗਭਗ ਇੱਕ ਸੌ ਪੱਚੀ ਰੁਪਏ ਖਰਚਾ ਆ ਜਾਂਦਾ ਮਾਈਨਿੰਗ ਕੀਤੇ ਮਟੀਰੀਅਲ ਦੀ ਪ੍ਰੋਸੈਸਿੰਗ ਕਰਨ 'ਚ, ਉਹਨੂੰ ਤਿਆਰ ਕਰਨ 'ਚ, ਉਸ ਤੋਂ ਰੇਤਾ ਬਜਰੀ ਬਣਾਉਣ ਦੇ ਵਿੱਚ। ਇਹ ਸਾਰੇ ਖਰਚੇ ਪਾ ਕੇ ਲਗਭਗ ਨੌ ਸੌ ਇੱਕੀ ਰੁਪਏ ਪਰ ਟਨ ਜਿਹੜਾ ਮਟੀਰੀਅਲ ਹੈ ਉਹ Punjab ਸਰਕਾਰ ਨੇ ਵੇਚਿਆ ਹੈ। ਤੇ ਇੱਕ ਜਿਹੜਾ ਟਿੱਪਰ ਜਿਹੜਾ ਰੇਤਾ ਬਜਰੀ ਲੈ ਕੇ ਜਾਂਦਾ ਤੀਹ ਟਨ ਦਾ ਹੁੰਦਾ ਹੈ। ਇਸ ਹਿਸਾਬ ਦੇ ਨਾਲ Punjab ਸਰਕਾਰ ਨੇ ਖੁਦ ਜਿਹੜਾ ਤੀਹ ਟਨ ਦਾ ਇੱਕ ਟਿੱਪਰ ਹੈ ਉਹ ਲਗਭਗ ਜੇ ਅਸੀਂ ਟਰਾਂਸਪੋਰਟ ਦਾ ਦਸ ਹਜ਼ਾਰ ਦੇ ਵਿੱਚ ਪਾ ਲਈਏ ਤਾਂ ਲਗਭਗ ਚਾਲੀ ਹਜ਼ਾਰ ਦਾ Punjab ਸਰਕਾਰ ਨੇ ਟਿੱਪਰ ਠੇਕੇਦਾਰਾਂ ਨੂੰ ਵੇਚਿਆ ਤੇ ਠੇਕੇਦਾਰ ਆਪਣਾ ਪ੍ਰੋਫਿਟ ਕਮਾ ਕੇ ਉਸ ਨੂੰ ਅੱਗੇ ਹੋਰ ਮਹਿੰਗਾ ਵੇਚਣਗੇ। ਸੋ ਚਾਲੀ ਹਜ਼ਾਰ ਦਾ ਟਿੱਪਰ ਮਾਰਕੀਟ ਦੇ ਵਿੱਚ ਨਹੀਂ ਵਿਕਦਾ, ਦਸ ਬਾਰਾਂ ਹਜ਼ਾਰ ਦਾ ਵਿਕਦਾ ਹੈ। ਇਥੋਂ ਤੈਅ ਕਿ ਹਰ ਟਿੱਪਰ ਦੇ ਮਗਰ ਵੀਹ ਤੀਹ ਹਜ਼ਾਰ ਦਾ ਘਾਟਾ ਪੂਰਾ ਕਰਨ ਦੇ ਲਈ ਜਿਹੜੇ ਠੇਕੇਦਾਰ ਹੈ ਉਹ ਨਜਾਇਜ਼ ਮਾਈਨਿੰਗ ਵੀ ਕਰ ਸਕਦੇ ਨੇ, ਉਹ ਗੁੰਡਾ ਪਰਚੀ ਵੀ ਇਕੱਠੀ ਕਰ ਸਕਦੇ ਨੇ। ਸੋ ਇਸ ਨੀਤੀ ਦੇ ਉੱਪਰ Punjab ਸਰਕਾਰ ਨੇ ਮੋਹਰ ਲਾਈ ਹੈ ਦੂਜੀ ਵਾਰ ਉਸੇ ਤਰੀਕੇ ਨਾਲ ਬੋਲੀ ਕਰਾ ਕੇ, ਕਿਉਂਕਿ ਦਸ ਹਜ਼ਾਰ ਦੀ ਚੀਜ਼ ਨੂੰ ਚਾਲੀ ਹਜ਼ਾਰ ਦੇ ਵਿੱਚ ਮਾਫੀਆ ਹੀ ਖਰੀਦ ਸਕਦਾ, ਕੋਈ ਆਮ ਕਾਰੋਬਾਰੀ ਜਿਹੜਾ ਉਹ ਨਹੀਂ ਖਰੀਦ ਸਕਦਾ। ਅਸੀਂ ਹੋਰ ਵੀ ਹੈਰਾਨੀਜਨਕ ਜੇ ਤੁਹਾਡੇ ਸਾਹਮਣੇ ਤੱਥ ਰੱਖੀਏ, ਜੇ ਕੁਝ ਹੋਰ ਖੱਡਾਂ ਦੀ ਬੋਲੀ ਤੇ ਝਾਤ ਮਾਰੀ ਜਾਵੇ, ਡਿਸਟ੍ਰਿਕਟ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਚਾੜਪੁਰ ਖੱਡ ਪੈਂਦੀ ਹੈ। ਚਾੜਪੁਰ ਖੱਡ ਦੇ ਵਿੱਚ ਚੁਤਾਲੀ ਹਜ਼ਾਰ ਚਾਰ ਸੌ ਤਰਾਨਵੇਂ ਟਨ ਮਟੀਰੀਅਲ ਹੈ, ਜਿਸ ਦੀ ਬੋਲੀ ਜਿਹੜੀ ਹੈ ਅੱਠ ਕਰੋੜ ਇਕਵੰਜਾ ਲੱਖ ਤਿੰਨ ਸੌ ਅਠਾਨਵੇਂ ਰੁਪਏ ਦੇ ਵਿੱਚ ਹੋਈ ਹੈ। ਜੇ ਇਸ ਦੇ ਉੱਪਰ ਅਸੀਂ ਪ੍ਰਤੀ ਟਨ ਕੀਮਤ ਕੱਢ ਕੇ ਸਾਰੇ ਖਰਚੇ ਪਾ ਕੇ ਟਰਾਂਸਪੋਰਟ ਦਾ ਖਰਚਾ ਪਾ ਲਈਏ ਤਾਂ ਜਿਹੜੇ ਠੇਕੇਦਾਰ ਨੇ ਜਿਹਨਾਂ ਨੇ ਬੋਲੀ ਲਈ ਹੈ, ਰਜੀਵ ਭਗਤ ਜੀ ਨੇ, ਰਜੀਵ ਭਗਤ ਜੀ ਸਰਕਾਰ ਤੋਂ ਇੱਕ ਟਿੱਪਰ ਮਾਈਨਿੰਗ ਵਾਲੇ ਮਟੀਰੀਅਲ ਦਾ ਲਗਭਗ ਤਿਹੱਤਰ ਹਜ਼ਾਰ ਦਾ ਖਰੀਦ ਰਹੇ ਨੇ। ਟਰਾਂਸਪੋਰਟ ਦੇ ਖਰਚੇ ਪਾ ਕੇ ਲਗਭਗ ਤਿਹੱਤਰ ਹਜ਼ਾਰ ਦਾ ਟਿੱਪਰ ਖਰੀਦ ਰਹੇ ਨੇ। ਇਸੇ ਤਰ੍ਹਾਂ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਹੀ ਇੱਕ ਬਰਵਾਲਾ ਖੱਡ ਪੈਂਦੀ ਹੈ, ਜਿਸ ਦੇ ਵਿੱਚ ਪੱਚੀ ਹਜ਼ਾਰ ਅੱਠ ਸੌ ਛਿਆਨਵੇਂ ਟਨ ਮਟੀਰੀਅਲ ਹੈ। ਇਹ ਖੱਡ ਵੀ ਰਜੀਵ ਭਗਤ ਜੀ ਨੇ ਖਰੀਦੀ ਹੈ ਔਰ ਇਹ ਖੱਡ ਹੋਰ ਵੀ ਜ਼ਿਆਦਾ ਰੇਟ ਤੇ ਬਾਨਵੇਂ ਹਜ਼ਾਰ ਪੰਜ ਸੌ ਦਾ ਟਿੱਪਰ ਇੱਥੋਂ ਪਏਗਾ ਠੇਕੇਦਾਰ ਨੂੰ, ਰਾਜੀਵ ਭਗਤ ਜੀ ਨੂੰ, ਤੇ ਲਗਭਗ ਇੱਕ ਲੱਖ ਦਾ ਟਿੱਪਰ ਪਏਗਾ, ਜਿਹਦੀ ਮਾਰਕੀਟ ਵੈਲਿਊ ਦਸ ਪੰਦਰਾਂ ਹਜ਼ਾਰ ਹੈ। ਇਹ ਜਿਹੜਾ ਬਾਕੀ ਅੱਸੀ ਨੱਬੇ ਹਜ਼ਾਰ ਰੁਪਇਆ ਇੱਕ ਟਿੱਪਰ ਮਗਰ ਇਹ ਠੇਕੇਦਾਰ ਕਿੱਥੋਂ ਪੂਰਾ ਕਰਨਗੇ, ਇਹ ਗੱਲ ਜਿਹੜੀ ਹੈ ਇਹ ਸਮਝ ਤੋਂ ਬਾਹਰ ਹੈ। ਔਰ ਇਸ ਦੇ ਨਾਲ ਅਸੀਂ ਅੱਗੇ ਚੱਲੀਏ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਗੱਟਾ ਬਾਦਸ਼ਾਹ ਖੱਡ ਪੈਂਦੀ ਹੈ। ਗੱਟਾ ਬਾਦਸ਼ਾਹ ਖੱਡ ਦੇ ਵਿੱਚ ਸਾਲਾਨਾ ਵੀਹ ਹਜ਼ਾਰ ਦੋ ਸੌ ਟਨ ਜਿਹੜਾ ਮਟੀਰੀਅਲ ਹੈ ਉਹ ਨਿਕਲਣਾ ਹੈ। ਸੋ ਜਿਹੜੇ ਇੱਥੋਂ ਦੇ ਠੇਕੇਦਾਰ ਨੇ ਗੱਟਾ ਬਾਦਸ਼ਾਹ ਖੱਡ ਦੇ, ਉਹ ਲਗਭਗ ਉਹਨਾਂ ਨੂੰ ਪਝੱਤਰ ਹਜ਼ਾਰ ਰੁਪਏ ਦਾ ਟਿੱਪਰ ਰੇਤੇ ਬਜਰੀ ਦਾ ਤਿਆਰ ਕਰਕੇ ਪਏਗਾ ਟਰਾਂਸਪੋਰਟ ਦਾ ਖਰਚਾ ਪਾ ਕੇ। ਇਸੇ ਤਰ੍ਹਾਂ ਹੀ ਕਾਮਲ ਵਾਲਾ ਖੱਡ ਫਿਰੋਜ਼ਪੁਰ ਦੇ ਵਿੱਚ ਪੈਂਦੀ ਹੈ, ਜਿਹੜੀ ਸਤਿਆਪਾਲ ਸ਼ਰਮਾ ਜੀ ਨੇ ਲਈ ਹੈ। ਉੱਥੇ ਉਹਨਾਂ ਨੂੰ ਲਗਭਗ ਟਰਾਂਸਪੋਰਟ ਦੇ ਖਰਚੇ ਪਾ ਕੇ ਇੱਕ ਕਰੋੜ ਸੌਰੀ ਇੱਕ ਲੱਖ ਚੌਂਹਠ ਹਜ਼ਾਰ ਦਾ ਇੱਕ ਟਿੱਪਰ ਜਿਹੜਾ ਉਹ ਮਾਈਨਿੰਗ ਮਟੀਰੀਅਲ ਦਾ ਤਿਆਰ ਕਰਕੇ ਪਏਗਾ ਕ੍ਰਸ਼ਿੰਗ ਕਰਨ ਤੋਂ ਬਾਅਦ। ਇਸੇ ਤਰ੍ਹਾਂ ਸਲਕਿਆਣਾ ਖੱਡ ਜਲੰਧਰ ਜ਼ਿਲ੍ਹੇ 'ਚ ਪੈਂਦੀ ਹੈ, ਉੱਥੇ ਜਸਵੀਰ ਕੁਮਾਰ ਜੀ ਨੇ ਬੋਲੀ ਇਹਦੀ ਸੱਤ ਕਰੋੜ ਸੋਲਾਂ ਲੱਖ ਤੀਹ ਹਜ਼ਾਰ ਰੁਪਏ ਦਿੱਤੀ ਹੈ, ਜਿਸ ਦੇ ਹਿਸਾਬ ਨਾਲ ਲਗਭਗ ਨੱਬੇ ਹਜ਼ਾਰ ਦਾ ਇੱਕ ਟਿੱਪਰ ਇਹ ਠੇਕੇਦਾਰ ਸਾਹਿਬ ਨੂੰ ਖੁਦ ਨੂੰ ਪਏਗਾ। ਤੇ ਅਦਲਤਗੜ੍ਹ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਦਲਤਗੜ੍ਹ ਖੱਡ ਪੈਂਦੀ ਹੈ, ਜਿਹਦੀ ਬੋਲੀ ਅਮਿਤ ਮਹਾਜਨ ਜੀ ਨੇ ਲਈ ਹੈ। ਇਹ ਨੌ ਕਰੋੜ ਦਸ ਲੱਖ ਇਕਾਨਵੇਂ ਹਜ਼ਾਰ ਦੇ ਵਿੱਚ ਲਈ ਹੈ, ਜਿਸ ਦੇ ਹਿਸਾਬ ਦੇ ਨਾਲ ਇੱਕ ਜਿਹੜਾ ਟਿੱਪਰ ਹੈ ਇਹਨਾਂ ਨੂੰ ਉਹ ਇੱਕ ਇੱਕ ਲੱਖ ਚੌਂਹਠ ਹਜ਼ਾਰ ਦੇ ਵਿੱਚ ਖੁਦ ਨੂੰ ਪਏਗਾ। ਜੇ ਅਸੀਂ ਉਸ ਤੋਂ ਵੀ ਅੱਗੇ ਜਾਈਏ, ਇੱਕ ਗੱਜੂ ਜਗੀਰ ਪਠਾਨਕੋਟ ਦੇ ਵਿੱਚ ਖੱਡ ਪੈਂਦੀ ਹੈ, ਜਿਹੜੀ ਕਿ ਪ੍ਰੋ ਨਿਊਟ੍ਰੀਸ਼ਨ ਕੋ ਫਰਮ ਹੈ, ਉਹਨਾਂ ਨੇ ਲਈ ਹੈ ਤੇ ਇਹਦੇ ਵਿੱਚ ਗਿਆਰਾਂ ਹਜ਼ਾਰ ਟਨ ਸਾਲਾਨਾ ਮਟੀਰੀਅਲ ਨਿਕਲਣਾ ਹੈ ਤੇ ਖੱਡ ਦੀ ਬੋਲੀ ਉਹਨਾਂ ਨੇ ਲਈ ਹੈ ਨੌ ਕਰੋੜ ਅੱਠ ਲੱਖ ਛਿਆਲੀ ਹਜ਼ਾਰ ਦੇ ਵਿੱਚ। ਇਸ ਹਿਸਾਬ ਦੇ ਨਾਲ ਇਹ ਜਿਹੜੀ ਫਰਮ ਹੈ ਇਸ ਨੂੰ ਟਰਾਂਸਪੋਰਟ ਦੇ ਖਰਚੇ ਪਾ ਕੇ ਖੁਦ ਨੂੰ ਜਿਹੜਾ ਇੱਕ ਟਿੱਪਰ ਮਟੀਰੀਅਲ ਦਾ ਹੈ ਉਹ ਦੋ ਲੱਖ ਚੌਂਹਠ ਹਜ਼ਾਰ ਦੇ ਕਰੀਬ ਕਰੀਬ ਪਏਗਾ। ਸੋ ਇਹ ਗੱਲ Punjab ਸਰਕਾਰ ਦੇ ਅੱਗੇ ਸਵਾਲ ਹੈ ਕਿ ਦੋ ਲੱਖ ਚੌਂਹਠ ਹਜ਼ਾਰ ਦਾ ਜਿਹਨੇ ਜਿਸ ਠੇਕੇਦਾਰ ਨੇ ਟਿੱਪਰ ਸਰਕਾਰ ਦੇ ਕੋਲੋਂ ਖੁਦ ਖਰੀਦਿਆ, ਉਹ ਮਾਰਕੀਟ ਦੇ ਵਿੱਚ ਜੇ ਉਹਨੂੰ ਦਸ ਪੰਦਰਾਂ ਜਾਂ ਵੀਹ ਹਜ਼ਾਰ ਦਾ ਵੇਚੇਗਾ, ਕਿਉਂਕਿ ਦੋ ਲੱਖ ਚੌਂਹਠ ਹਜ਼ਾਰ ਦਾ ਤਾਂ ਸੋਨੇ ਦੇ ਭਾਅ ਰੇਤਾ ਬਜਰੀ ਕੋਈ ਖਰੀਦ ਨਹੀਂ ਸਕਦਾ। Punjab 'ਚ ਇੰਨੇ ਅਮੀਰ ਲੋਕ ਨਹੀਂ ਰਹਿੰਦੇ। ਸੋ ਜਦੋਂ ਦੋ ਲੱਖ ਚੌਂਹਠ ਹਜ਼ਾਰ ਵਾਲਾ ਸਰਕਾਰ ਤੋਂ ਖਰੀਦ ਕੇ ਦਸ ਪੰਦਰਾਂ ਹਜ਼ਾਰ ਦਾ ਵੇਚੂਗਾ ਤਾਂ ਨੈਚੁਰਲੀ ਹੈ ਕਿ ਆਪਣੇ ਪੈਸੇ ਪੂਰੇ ਕਰਨ ਲਈ ਉਹ ਨਜਾਇਜ਼ ਮਾਈਨਿੰਗ ਕਰੇਗਾ। ਸੈਂਕੜੇ ਕਿੱਲੇ, ਹਜ਼ਾਰਾਂ ਕਿੱਲੇ ਨਜਾਇਜ਼ ਮਾਈਨਿੰਗ ਦੇ ਨਾਲ ਗੈਰ ਵਿਗਿਆਨੀ ਮਾਈਨਿੰਗ ਦੇ ਨਾਲ ਉਹ ਵੱਢੇਗਾ, ਉਹ ਪਹਾੜਾਂ ਨੂੰ ਵੀ ਨਹੀਂ ਬਖਸ਼ੇਗਾ, ਜਿਸ ਦੇ ਨਾਲ Punjab ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਉਹ ਪਹਿਲੇ ਨੀਵਾਂ ਜਾ ਰਿਹਾ, ਪਾਣੀ ਦਾ ਵਹਾਅ ਬਦਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਕੁਦਰਤੀ ਆਫਤਾਂ ਆਉਣ ਦੀ ਸੰਭਾਵਨਾ ਹੈ, ਪੰਜਾਬੀਆਂ ਦੇ ਲਈ ਆਫਤਾਂ ਖੜੀਆਂ ਹੋ ਸਕਦੀਆਂ ਨੇ। ਸੋ Punjab ਸਰਕਾਰ ਨੂੰ ਇਹਨਾਂ ਅੰਕੜਿਆਂ ਤੋਂ ਸਬਕ ਲੈ ਕੇ ਇਸ ਨੀਤੀ ਦੇ ਵਿੱਚ ਤੁਰੰਤ ਇਸ ਬੋਲੀ ਨੂੰ ਮੁੜ ਕੇ ਰੱਦ ਕਰਕੇ, ਰੋਕ ਕੇ ਇਸ ਨੀਤੀ ਦੇ ਵਿੱਚ ਬਦਲਾਅ ਕਰਨਾ ਚਾਹੀਦਾ ਹੈ ਤੇ ਕੁਦਰਤੀ ਸਰੋਤਾਂ ਦੀ ਸਿਕਿਉਰਿਟੀ ਜਿਹਦੇ ਵਿੱਚ ਰਵੇ, ਕੁਦਰਤੀ ਸਰੋਤਾਂ ਦੀ ਪ੍ਰੋਟੈਕਸ਼ਨ ਰਵੇ, ਇਹੋ ਜਿਹੀ ਨੀਤੀ ਬਣਾਉਣੀ ਚਾਹੀਦੀ ਹੈ ਜਿਹਦੇ ਨਾਲ ਆਮ ਲੋਕਾਂ ਦੇ ਵਿੱਚ ਰੇਤਾ ਬਜਰੀ ਸਸਤਾ ਵੀ ਮਿਲੇ। ਨਹੀਂ ਤਾਂ ਫਿਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਗੁਰਬਾਣੀ ਦੇ ਬਾਣੀ ਦੇ ਅਨੁਸਾਰ ਜੇਕਰ ਅਸੀਂ ਕੁਦਰਤ ਦੇ ਨਾਲ ਪੰਗਾ ਲਵਾਂਗੇ, ਧਰਤੀ ਨਾਲ ਪੰਗਾ ਲਵਾਂਗੇ, ਪਹਾੜਾਂ ਨਾਲ ਪੰਗਾ ਲਵਾਂਗੇ, ਪਾਣੀ ਨਾਲ ਪੰਗਾ ਲਵਾਂਗੇ, ਉਹਦੇ ਨਤੀਜੇ ਸਾਨੂੰ ਭੁਗਤਣੇ ਪੈਣੇ ਹੈ। ਪਰ ਇਹ ਗੱਲ ਅਲੱਗ ਹੈ ਕਿ ਇੱਥੇ ਉਲਟਾ ਕੰਮ ਹੋਣਾ ਹੈ। ਜਿਹੜਾ ਇਹ ਗਲਤ ਕੰਮ ਹੈ ਉਹ ਚੁਣੇ ਹੋਏ ਨੁਮਾਇੰਦੇ ਕਰ ਰਹੇ ਨੇ, ਸਰਕਾਰਾਂ ਕਰ ਰਹੀਆਂ ਨੇ, ਪਰ ਜਿਹੜੇ ਨਤੀਜੇ ਹੈ ਉਹ ਉਹਨਾਂ ਵੋਟਰਾਂ ਨੂੰ ਭੁਗਤਣੇ ਪੈਣੇ ਹੈ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ। ਸੋ ਇਸ ਵੀਡੀਓ ਰਾਹੀਂ ਸਾਡੀ ਬੇਨਤੀ ਹੈ Punjab ਸਰਕਾਰ ਨੂੰ ਕਿ ਅਸੀਂ ਇਸ ਇਹਦੇ ਰਾਹੀਂ ਕੋਈ ਸਿਆਸਤ ਨਹੀਂ ਕਰਨੀ ਚਾਹੁੰਦੇ, ਸਿਰਫ ਤੁਹਾਡੇ ਤੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਇਹਨਾਂ ਅੰਕੜਿਆਂ ਨੂੰ ਦੇਖਦੇ ਹੋਏ ਤੇ ਇਹਨਾਂ ਦੇ ਗੰਭੀਰ ਨਤੀਜੇ ਦੇਖਦੇ ਹੋਏ ਤੁਰੰਤ ਇਸ ਬੋਲੀ ਨੂੰ ਰੱਦ ਕਰਕੇ ਨਵੀਂ ਨੀਤੀ ਬਣਾਈ ਜਾਵੇ ਜਿਹਦੇ ਨਾਲ ਕੁਦਰਤੀ ਸਰੋਤਾਂ ਦੀ ਬਰਬਾਦੀ ਨਾ ਹੋਵੇ। ਧੰਨਵਾਦ, ਜੈ ਹਿੰਦ।